ਪਾਣੀ 'ਚ ਹੋਵੇ, ਕੋਈ ਕਿਤੇ ਹੋਵੇ, ਸੱਚਮੁੱਚ ਪਰਮੇਸ਼ਰ ਆਪਦੇ ਸਵਰਗਦੂਤਾਂ ਨੂੰ ਭੇਜਦਾ ਵੈ। ਹਾਲੇਲੂਇਆ। ਹਰ ਇੱਕ ਦੀ ਮਦਦ ਕਰਨ। ਪਰ ਥੋੜ੍ਹੀ ਜਿਹੀ ਨਹੀਂ ਵੀ ਮਾੜੀ ਜਿਹੀ ਵਿਪਤਾ ਆ ਗਈ ਤੇ ਲੋਕਾਂ ਅੱਗੇ ਰੋਣੇ ਰੋਕਾ, ਲੋਕਾਂ ਅੱਗੇ ਤਾਂ ਜਮ੍ਹਾਂ ਨਾ ਰੋਇਆ ਕਰੋ। ਹਾਲੇਲੂਇਆ। ਉਹ ਤਾਂ ਬਹਾਨੇ ਭਾਲਦੇ ਆ ਵੀ ਇਹ ਸਾਡੇ ਅੱਗੇ ਰੋਣ ਤੇ ਅਸੀਂ ਇਹਨਾਂ ਨੂੰ ਉਦੋਂ ਹੀ ਸੁਣਾਈਏ। ਫਿਰ ਤੁਹਾਡੇ ਯੀਸ਼ੂ ਵਾਲੇ ਕਿੱਥੇ ਗਏ, ਤੁਹਾਡੇ ਪਾਸਟਰ ਕਿੱਥੇ ਗਏ, ਉਹ ਉਹਨਾਂ ਦੀਆਂ ਕਰਾਮਾਤਾਂ ਕਿੱਥੇ ਗਈਆਂ? ਉਹ ਵੀ ਇੱਥੇ ਹੀ, ਉਹ ਕਿਤੇ ਨਹੀਂ ਗਏ। Hallelujah, hallelujah. ਕਿੰਨੇ ਵਾਰੀ ਬਾਈਬਲ 'ਚ ਲਿਖਿਆ ਨਾ ਡਰ ਨਾ ਘਬਰਾ, ਕਿੰਨੇ ਵਾਰੀ ਲਿਖਿਆ ਪਿਆ। ਹਾਲੇਲੂਇਆ। ਤੇ ਫਿਰ ਆਪਾਂ ਨੂੰ ਡਰ ਲੱਗਦਾ ਵਾ? ਲੱਗਦਾ? ਪ੍ਰਭੂ ਦੇ ਚੁਣੇ ਹੋਏ ਡਰਨਗੇ ਕਿਸੇ ਕੋਲੋਂ? ਨਹੀਂ ਡਰਨਾ। ਹਾਲੇਲੂਇਆ, ਹਾਲੇਲੂਇਆ। ਕਹਿੰਦਾ ਮੈਂ ਯਹੋਵਾਹ ਤੇਰਾ ਪਰਮੇਸ਼ਰ ਹਾਂ, ਤੇਰਾ ਸੱਜਾ ਹੱਥ ਫੜੀ ਬੈਠਾ ਹਾਂ, ਮੈਂ ਤੈਨੂੰ ਆਖਦਾ ਹਾਂ ਨਾ ਡਰ, ਮੈਂ ਤੇਰੀ ਸਹਾਇਤਾ ਕਰਾਂਗਾ। ਹਾਲੇਲੂਇਆ। ਕੀ ਲਿਖਿਆ ਵਾ? ਮੈਂ ਕਹਿੰਦਾ ਤੇਰਾ ਪਰਮੇਸ਼ਰ, ਯਹੋਵਾ ਤੇਰਾ ਪਰਮੇਸ਼ਰ ਹੈ। ਹਾਲੇਲੂਇਆ। ਕਹਿੰਦਾ ਮੈਂ ਤੇਰਾ ਹੱਥ ਫੜੀ ਬੈਠਾ ਹਾਂ, ਮੈਂ ਤੈਨੂੰ ਆਖਦਾ ਨਾ ਡਰ, ਮੈਂ ਤੇਰੀ ਸਹਾਇਤਾ ਕਰਾਂਗਾ। ਹਾਲੇਲੂਇਆ। ਪਾਣੀ 'ਚ ਹੋਵੇ, ਕੋਈ ਕਿਤੇ ਹੋਵੇ, ਸੱਚਮੁੱਚ ਪਰਮੇਸ਼ਰ ਆਪਦੇ ਸਵਰਗਦੂਤਾਂ ਨੂੰ ਭੇਜਦਾ ਵੈ। ਹਾਲੇਲੂਇਆ। ਹਰ ਇੱਕ ਦੀ ਮਦਦ ਕਰਨ। ਪਰ ਥੋੜ੍ਹੀ ਜਿਹੀ ਨਹੀਂ ਵੀ ਮਾੜੀ ਜਿਹੀ ਵਿਪਤਾ ਆ ਗਈ ਤੇ ਲੋਕਾਂ ਅੱਗੇ ਰੋਣੇ ਰੋਕਾ, ਲੋਕਾਂ ਅੱਗੇ ਤਾਂ ਜਮ੍ਹਾਂ ਨਾ ਰੋਇਆ ਕਰੋ। ਹਾਲੇਲੂਇਆ। ਉਹ ਤਾਂ ਬਹਾਨੇ ਭਾਲਦੇ ਆ ਵੀ ਇਹ ਸਾਡੇ ਅੱਗੇ ਰੋਣ ਤੇ ਅਸੀਂ ਇਹਨਾਂ ਨੂੰ ਉਦੋਂ ਹੀ ਸੁਣਾਈਏ। ਫਿਰ ਤੁਹਾਡੇ ਯੀਸ਼ੂ ਵਾਲੇ ਕਿੱਥੇ ਗਏ, ਤੁਹਾਡੇ ਪਾਸਟਰ ਕਿੱਥੇ ਗਏ, ਉਹ ਉਹਨਾਂ ਦੀਆਂ ਕਰਾਮਾਤਾਂ ਕਿੱਥੇ ਗਈਆਂ? ਉਹ ਵੀ ਇੱਥੇ ਹੀ, ਉਹ ਕਿਤੇ ਨਹੀਂ ਗਏ। Hallelujah, hallelujah. ਹਜੇ ਪਰਮੇਸ਼ਰ ਉਹਨਾਂ ਨੂੰ ਪ੍ਰਵਾਨਗੀ ਨਹੀਂ ਦਿੰਦਾ ਵੀ ਤੂੰ ਆਹ ਕੰਮ ਕਰਨਾ। ਹਾਲੇਲੂਇਆ। ਕਰਦੇ ਆ ਪ੍ਰਾਰਥਨਾ, ਸਾਰੇ ਹੀ ਕਰੀ ਜਾਂਦੇ ਆ, ਪਰ ਜੋ ਕੰਮ ਪਰਮੇਸ਼ਰ ਨੇ ਕਰਨਾ ਉਹ ਪਰਮੇਸ਼ਰ ਨੇ ਕਰਨਾ। Hallelujah, hallelujah. ਕਹਿੰਦਾ ਨਾ ਡਰ ਹੇ ਯਾਕੂਬ ਕੀੜੇ, ਹੇ ਇਸਰਾਇਲ ਦੀ ਜੱਦ, ਮੈਂ ਤੇਰੀ ਸਹਾਇਤਾ ਕਰਾਂਗਾ। ਹਾਲੇਲੂਇਆ। ਕਿੰਨੇ ਵਾਰੀ ਬਾਈਬਲ 'ਚ ਲਿਖਿਆ ਨਾ ਡਰ ਨਾ ਘਬਰਾ, ਕਿੰਨੇ ਵਾਰੀ ਲਿਖਿਆ ਪਿਆ। ਹਾਲੇਲੂਇਆ। ਤੇ ਫਿਰ ਆਪਾਂ ਨੂੰ ਡਰ ਲੱਗਦਾ ਵਾ? ਲੱਗਦਾ? ਪ੍ਰਭੂ ਦੇ ਚੁਣੇ ਹੋਏ ਡਰਨਗੇ ਕਿਸੇ ਕੋਲੋਂ? ਨਹੀਂ ਡਰਨਾ। ਹਾਲੇਲੂਇਆ। ਕਹਿੰਦਾ ਪ੍ਰਭੂ ਯਹੋਵਾ ਦਾ ਵਾਕ ਹੈ, ਤੇਰਾ ਛੁਟਕਾਰਾ ਦੇਣ ਵਾਲਾ ਇਸਰਾਇਲ ਦਾ ਪਵਿੱਤਰ ਪੁਰਖ ਹੈ। ਹਾਲੇਲੂਇਆ। ਛੁਟਕਾਰਾ ਕੌਣ ਦਿੰਦਾ ਵੈ? ਪ੍ਰਭੂ ਯੀਸ਼ੂ ਦਿੰਦਾ, ਪਰਮੇਸ਼ਰ ਦਿੰਦਾ। ਹਾਲੇਲੂਇਆ। ਤੇ ਆਪਾਂ ਨਹੀਂ ਡਰਨਾ, ਕਿਸੇ ਤੋਂ ਵੀ ਨਹੀਂ ਡਰਨਾ। ਕਿ ਜੇ ਆਪਾਂ ਨੂੰ ਬਾਈਬਲ 'ਚ ਲਿਖਿਆ ਵੈ ਤੂੰ ਨਹੀਂ ਡਰਨਾ ਤੇ ਨਹੀਂ ਡਰਨਾ। ਲੋਕਾਂ ਦੇ ਮੂੰਹਾਂ 'ਤੇ ਉਦਾਸੀਆਂ ਆਈਆਂ ਪਈਆਂ ਤੇ ਆਪਣੇ ਮੂੰਹ 'ਤੇ ਖੁਸ਼ੀਆਂ ਆਈਆਂ, ਆਪਾਂ ਨੂੰ ਪਤਾ ਹੀ ਵੇ ਕੁਛ ਹੋਣਾ ਹੀ ਹੋਣਾ ਵੈ। ਹਾਲੇਲੂਇਆ। ਇਹ ਤੋਂ ਬਾਅਦ 42 ਦਾ ਪੜ੍ਹੋ, 42 ਦਾ ਕਹਿੰਦਾ ਵੇਖੋ ਮੇਰਾ ਦਾਸ ਜਿਹਨੂੰ ਮੈਂ ਸੰਭਾਲਾਂਗਾ, ਮੇਰਾ ਚੁਣਵਾਂ ਜਿਸ ਤੋਂ ਮੇਰਾ ਜੀ ਪ੍ਰਸੰਨ ਹੈ, ਮੈਂ ਆਪਣਾ ਆਤਮਾ ਉਹਦੇ ਉੱਤੇ ਪਾਇਆ ਹੈ, ਉਹ ਕੌਮਾਂ ਲਈ ਇਨਸਾਫ ਪ੍ਰਗਟ ਕਰੇਗਾ। ਹਾਲੇਲੂਇਆ। ਕੀ ਲਿਖਿਆ? ਜਿਹਨੂੰ ਜਿਹੜਾ ਮੇਰਾ ਦਾਸ ਹੈ, ਕਹਿੰਦਾ ਮੈਂ ਉਹਨੂੰ ਸੰਭਾਲਦਾ, ਮੈਂ ਹਰ ਇੱਕ ਜਨ ਨੂੰ ਸੰਭਾਲ ਕੇ ਰੱਖਦਾ। ਕੌਣ ਸੰਭਾਲਦਾ ਵੈ? ਪਰਮੇਸ਼ਰ। ਹਾਲੇਲੂਇਆ। ਕਹਿੰਦਾ ਮੇਰਾ ਚੁਣਿਆ ਹੋਇਆ, ਕਹਿੰਦਾ ਮੇਰਾ ਜੀ ਪ੍ਰਸੰਨ ਹੈ, ਕਹਿੰਦਾ ਮੈਂ ਆਪਣਾ ਆਤਮਾ ਉਹਦੇ ਉੱਤੇ ਪਾਇਆ ਹੈ।
ਉਹ ਕੌਮਾਂ ਲਈ ਇਨਸਾਫ ਪ੍ਰਗਟ ਕਰੇਗਾ। ਹਾਲੇਲੂਇਆ। ਕਹਿੰਦਾ ਉਹ ਨਾ ਚਿਲਾਵੇਗਾ, ਨਾ ਆਪਣੀ ਆਵਾਜ਼ ਚੁੱਕੇਗਾ, ਨਾ ਉਹ ਗਲੀ ਵਿੱਚ ਸੁਣਾਵੇਗਾ। ਹਾਲੇਲੂਇਆ। ਸੱਚਮੁੱਚ ਜੋ ਪਰਮੇਸ਼ਵਰ ਦੇ ਚੁਣੇ ਹੋਏ ਆ, ਖਾਸ ਕਰਕੇ ਦਾਸ ਵੀ, ਜੋ ਵਿਸ਼ਵਾਸੀ ਕੋਈ ਵੀ ਹੈ, ਆਪਣੀ ਆਵਾਜ਼ ਬਾਹਰ ਨਹੀਂ ਜਾਣੀ ਚਾਹੀਦੀ। ਹਾਲੇਲੂਇਆ। ਲੜਦਿਆਂ ਦੀ ਨਹੀਂ, ਆਪਾਂ ਕਿਸੇ ਨਾਲ ਲੜਾਈ ਨਹੀਂ ਕਰਦੀ, ਕਿ ਮੈਨੂੰ ਵੀ ਬਹੁਤ ਆਦਤ ਸੀ, ਜੇ ਮੈਨੂੰ ਕਿਸੇ ਨੇ ਕੁਛ ਕਹਿ ਦੇਣਾ, ਮੈਂ ਅਗਲੇ ਦੇ ਘਰੇ ਉਦੋਂ ਹੀ ਲੜਨ ਚਲੀ ਜਾਂਦੀ ਸੀ। ਹਾਲੇਲੂਇਆ। ਮੈਥੋਂ ਵੀ ਨਹੀਂ ਸੀ ਗੱਲ ਸਹਾਰੀ ਜਾਂਦੀ, ਪਰ ਨਹੀਂ, ਹੁਣ ਪ੍ਰਭੂ 'ਚ ਆ ਕੇ ਕਹਿੰਦਾ ਵੀ ਹੈ ਕੋਈ ਕੁਛ ਤੇ ਕਹਿੰਦਾ, ਮੈਂ ਤਾਂ ਪਰਮੇਸ਼ਰ ਨੂੰ ਕਹਿੰਦੀ, ਪਰਮੇਸ਼ਰ ਤੂੰ ਜਾਣੇ ਤੇ ਅਗਲਾ ਜਾਣੇ। ਹਾਲੇਲੂਇਆ। ਆਪਾਂ ਮੁਕਾਬਲਾ ਨਹੀਂ ਕਰਨਾ ਕਿਸੇ ਦਾ ਵੀ। ਜੋ ਆਪਾਂ ਨੂੰ ਕਰਦਾ ਉਹਦਾ ਫਲ ਕਿਹਨੇ ਦੇਣਾ ਉਹਨਾਂ ਨੂੰ? ਪਰਮੇਸ਼ਰ ਨੂੰ। ਕਹਿੰਦਾ ਚੰਗਾ ਬੀਜੇਗਾ ਚੰਗਾ ਫਲ ਦੇਊ, ਮਾੜਾ ਕਰੇਗਾ ਤਾਂ ਮਾੜਾ ਦੇਊ। ਹਾਲੇਲੂਇਆ। ਜੋ ਉਹਨੇ ਪਰਮੇਸ਼ਰ ਨੇ ਇੱਕ ਥਾਂ ਕੀ ਲਿਖਿਆ ਵੈ, ਜਿਹੜਾ ਮੈਨੂੰ ਮੰਨੂ, ਮੇਰੇ ਹੁਕਮਾਂ ਨੂੰ ਮੰਨੂਗਾ, ਮੇਰੇ ਵਿਧੀਆਂ 'ਤੇ ਤੁਰੂਗਾ, ਉਹਨੂੰ ਮੈਂ ਸਵਰਗ ਦੀ ਪੋਥੀ 'ਚ ਉਹਨਾਂ ਦੇ ਨਾਂ ਲਿਖੇ ਜਾਣਗੇ। ਹਾਲੇਲੂਇਆ। ਜਿਹੜਾ ਨਹੀਂ ਮੰਨੂ ਫਿਰ ਉਹ ਨਰਕਾਂ ਦੀ ਅੱਗ 'ਚ ਜਾਊਗਾ। ਹਾਲੇਲੂਇਆ। ਤੇ ਜਿਹੜੇ ਆਪਾਂ ਨੂੰ ਬੁਰਾ ਬੋਲਦੇ ਫਿਰ ਉਹ ਵੀ ਪਰਮੇਸ਼ਰ ਉਹਨਾਂ ਨੂੰ ਵੀ ਉੱਥੇ ਹੀ ਲੈ ਕੇ ਜਾਊਗਾ। ਹਾਲੇਲੂਇਆ। ਕਹਿੰਦਾ ਉਹ ਦਰੜੇ ਹੋਏ ਕਾਨੇ ਨੂੰ ਨਾ ਭੰਨੇਗਾ, ਨਾ ਨਿੰਮੀ ਬੱਤੀ ਨੂੰ ਬੁਝਾਵੇਗਾ, ਉਹ ਵਫਾਦਾਰੀ ਨਾਲ ਇਨਸਾਫ ਪ੍ਰਗਟ ਕਰੇਗਾ। ਹਾਲੇਲੂਇਆ। ਜਿਹੜਾ ਪਹਿਲਾਂ ਹੀ ਮਰਨ ਕਰਾ ਰਿਹਾ ਉਹਨੂੰ ਆਪਾਂ ਕੀ ਮਾਰਾਂਗੇ? ਹਾਲੇਲੂਇਆ। ਪਰਮੇਸ਼ਰ 'ਤੇ ਛੱਡ ਦਿਆ ਕਰੋ। ਕੋਈ ਬੋਲਦਾ ਵਾ ਉਹ ਥਾਂ ਛੱਡ ਕੇ ਪਾਸੇ ਹੋ ਜਾਇਆ ਕਰੋ। ਹਾਲੇਲੂਇਆ। ਜਿੱਥੇ ਦੋ ਭਾਂਡੇ ਉਹ ਤਾਂ ਖੜਕਣ ਗਏ। ਹਾਲੇਲੂਇਆ। ਤੇ ਇਸ ਤਰ੍ਹਾਂ ਮੈਂ ਗੁੱਸਾ ਆ ਜਾਂਦਾ ਕਿਸੇ ਕਿਸੇ 'ਚ ਜ਼ਿਆਦਾ ਹੀ ਹੁੰਦਾ ਵੈ, ਉਦੋਂ ਥਾਂ ਛੱਡ ਦਿਆ ਕਰੋ ਤੇ ਗੁੱਸਾ ਲੱਗਣਾ ਹੀ ਨਹੀਂ। ਹਾਲੇਲੂਇਆ। ਮੂੰਹ ਦੇ ਵਿੱਚ ਪਰਮੇਸ਼ਰ ਦੀ ਮਹਿਮਾ ਕਰਨ ਲੱਗ ਜਾਇਆ ਕਰੋ, ਹਾਲੇਲੂਇਆ ਕਹਿਣ ਲੱਗ ਜਾਇਆ ਕਰੋ, ਭਜਨ ਗਾਉਣ ਲੱਗ ਜਾਇਆ ਕਰੋ, ਕੁਛ ਵੀ ਕਰ ਲਓ, ਆਪਣਾ ਮੂੰਹ ਤਾਂ ਨਹੀਂ ਕੋਈ ਬੰਦ ਕਰ ਸਕਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਗੁੱਸਾ ਆਪੇ ਹੀ ਮਿਟ ਜਾਂਦਾ ਵੈ। ਤੇ ਜੇ ਮਾੜੀ ਜੀ ਕਹਿੰਦੇ ਹੁੰਦੇ ਜਿੱਥੇ ਅੰਗਿਆਰੀ ਉਹ 'ਤੇ ਬਾਲਣ ਪਾ ਦਿਓ ਤਾਂ ਹੋਰ ਵੱਧ ਜਾਂਦਾ। ਹਾਲੇਲੂਇਆ। ਤੇ ਜੇ ਪਾਣੀ ਪਾਵਾਂਗੇ ਤਾਂ ਅੱਗ ਬੁਝ ਜਾਂਦੀ ਹੈ। ਹਾਲੇਲੂਇਆ।